ਲੈਣ ਲਈ ਆਏ ਸੀ ਤੇ ਉੱਥੇ ਆਪਾਂ ਫਿਰ ਸੋਚਿਆ ਚਲੋ ਕੁਲਚੇ ਖਾ ਲੈਂਦੇ ਆ, ਤੇ ਕੁਲਚੇ ਖਾਂਦੇ ਆ, ਮੱਖਣ ਵਾਲੇ ਕੁਲਚੇ। ਤੇ ਮੇਰੇ ਘਰ ਵਾਲਾ ਪਿੱਛੇ ਆ ਰਿਹਾ ਏ। ਆਜੋ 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 ਆਜੋ, ਲੋ ਖਾ ਲਈਏ ਫਿਰ ਕੁਲਚੇ। ਕਿਰਪਾ ਕਰਕੇ ਤੁਸੀਂ ਆਪਣੇ Skin ਦਾ ਰਾਜ਼ ਦੱਸ ਸਕਦੇ ਹੋ? ਟੈਲ ਮੀ ਟਰੂਥ ਹੋ ਕੇ ਲਵ ਵੀ ਦੱਸ ਸਕਦੇ ਹੋ ਆਪਣੀ ਵਾਈਫ ਦਾ।
ਨਹੀਂ ਨਹੀਂ, ਪਿਆਰ ਜ਼ਿਆਦਾ ਮਿਲ ਗਿਆ ਨਾ ਘਰ ਵਾਲੀ ਦਾ, ਤਾਂ ਕਰਕੇ ਹੋ ਗਿਆ, ਉਹਦੇ ਨਾਲ ਨਿਖਾਰ ਆ ਗਿਆ ਫੇਰ।
ਰੋਟੀ ਖਾਣੀ ਦੱਸਾਂ। ਹਾਏ। ਤੇ ਚਲੋ ਠੀਕ ਹੋ, ਫਿਰ ਆਪਾਂ ਹੁਣ ਘਰੇ ਜਾ ਕੇ ਮਿਲਦੇ ਹਾਂ। ਜੇ ਕੁਝ ਖਾਣੇ ਪੀਣਾ ਤਾਂ ਤੁਹਾਨੂੰ ਦਿਖਾਵਾਂਗੇ, ਨਹੀਂ ਤਾਂ ਫਿਰ ਘਰੇ ਜਾ ਕੇ ਤਾਂ ਆਪਾਂ ਮਿਲਾਂਗੇ ਮਿਲਾਂਗੇ। ਓਏ ਬਾਬਾ ਇੱਥੇ ਚੁੰਦੂ, ਪਹਿਲੇ ਚੁੰਦੂ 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 ਮੋਟੋ ਚੁੰਦੂ ਹਰਦੀਪ ਓਏ ਕਾਕੇ ਜੱਗੀ ਸਰਬੇ
ਵੱਡੇ
ਗੇਜੂ
ਰਾਜੂ
ਸ਼ਿੰਦੀ ਚੁੰਦੂ।
ਅਮਨੇ।
ਨਹੀਂ ਗੰਦਾ ਜਿਹਾ ਨਾਂ ਨਹੀਂ।
ਅਮਨੇ ਥੱਕ ਵੀ ਛੇਤੀ ਜਾਂਦਾ ਪੁੱਤ ਤੂੰ ਫਿਰ।
ਬੰਟੂ
ਬੰਟੂ
ਆ ਪਾਊਡਰ ਲਾਈ ਮੇਰੇ ਹੈ ਹੀ ਹੋ ਗਈ, ਪਾਊਡਰ ਲਾਈ ਚੁੰਦੂ। ਹਾਏ ਰੱਬਾ ਮੇਰਾ, ਇੰਨੀ ਸੱਟਾਂ ਵੱਜੀ ਜਾਂਦੀ।
ਪਾਊਡਰ ਲਾ ਦੋ ਮੰਮਾ ਦੇ ਪੁੱਤ, ਮੰਮਾ ਦੇ ਪਾਊਡਰ ਲਾ ਦੋ।
ਲੈ ਲਾ ਦੇ।
ਮੰਮਾ ਦੇ ਛੱਟ ਵੱਜ ਗਈ, ਪਾਊਡਰ ਲਾ ਦੋ ਮੰਮਾ ਦੇ, ਛੱਟ ਵੱਜ ਗਈ ਮੰਮਾ ਦੇ,
ਓਫੋ ਚੁੰਦੂ ਜੀ, ਸੱਟ ਵੱਜ ਗਈ ਪੁੱਤ।
ਪਾਊਡਰ ਲਾ ਦੇ ਪੁੱਤ।
ਮੋਟੋ ਚੁੰਦੂ ਯਾਦ ਆ ਜਾਂਦਾ ਉਦੋਂ। ਜਰੇ ਲਾਵਾਂ ਪਾਊਡਰ? ਤੂੰ ਮੰਮਾ ਦਾ ਕਾਕਾ ਕਿ ਪਾਪਾ ਦਾ ਹੈ? ਪਾਊਡਰ ਆ ਚੁੰਦੂ, ਮੰਮਾ ਦਾ ਕਾਕਾ ਕਿ ਪਾਪਾ ਦਾ? ਪਾਊਡਰ ਦਾ ਕਾਕਾ ਤੂੰ? ਹਾਏ ਹਾਏ
ਹੂ ਹੋਈ ਹੋ ਗਈ ਹੋਈ ਜੀ।
ਬਈ ਸਾਡੇ ਹੈ ਨੀ ਗੀ ਰਾਤ ਦੀ 3 ਵਜੇ ਦੀ ਸਵੇਰ ਦੀ ਲਾਈਟ, ਬੜਾ ਔਖਾ ਹੋਇਆ ਪਿਆ ਵਾ ਸੱਚੀ।
ਇਨਵਰਟਰ ਵੀ ਡਾਊਨ ਹੋ ਗਏ ਆ ਕਿਉਂਕਿ ਸਾਰੀ ਰਾਤ ਪੱਖੇ ਚੱਲਦੇ ਰਹੇ ਤੇ ਹੁਣ ਵੱਜੇ ਵੇ ਆ 11।
11 12 ਵਜੇ ਤੋਂ ਪਹਿਲਾਂ ਪਹਿਲਾਂ ਕੀ ਪਤਾ ਆ ਜਾਵੇ।
ਇਨਵਰਟਰ ਜਾਣੀ ਕਿ ਮਾੜਾ ਮੋਟਾ ਹੀ ਬਚਿਆ ਵੀ ਜੇ ਧੁੱਪ ਧੁੱਪ ਨਿਕਲਦੀ ਆ ਬਹਿੰਦੇ ਆ ਜਾ ਕੇ, ਫਿਰ ਥੋੜ੍ਹਾ ਬੈਠਾ ਜਾਊਗਾ ਅੱਧਾ ਘੰਟਾ ਘੰਟਾ।
ਸਾਨੂੰ ਆਇਆ ਫੋਨ ਚਾਰਜ ਚੂਰਜ ਵੀ ਲੱਗ ਜਾਣਗੇ। ਹੁਣ ਇੱਥੇ ਹਵਾ ਵਗੀ ਜਾਂਦੀ ਆ ਤਾਂ ਹੀ ਬੈਠੇ ਆ, ਧੁੱਪ ਆ ਗਈ।
ਵਾਹਿਗੁਰੂ। ਹਾਂਜੀ ਪੁੱਤ ਹਾਂਜੀ, ਗਰਮੀ ਤਾਂ ਬਹੁਤ ਆ, ਬੱਦਲ ਜ਼ਰੂਰ ਆ ਪਰ ਹੈ ਨਹੀਂ, ਹਵਾ ਹੁਵਾ ਮਾੜੀ ਮੋਟੀ ਆ ਗਿਆ ਸੀ ਨਾ, ਅੱਗੇ ਆ ਗਿਆ ਸੀ, ਅੱਗੇ ਆ ਗਿਆ ਸੀ। ਕੀ ਚਾਹੀਦਾ ਪੁੱਤ, ਕੀ ਚਾਹੀਦਾ? ਕਾਕਾ ਕਿੱਥੇ ਆ? ਪਹਿਲਾਂ ਕਾਕਾ ਦੋ, ਪਹਿਲਾਂ ਕਾਕਾ ਦੋ, ਪਹਿਲਾਂ ਕਾਕਾ ਦੋ, ਤੇ ਫੇਰ ਹੀ ਫੋਨ ਮਿਲੂਗਾ, ਐਂ ਥੋੜੀ ਮਿਲ ਜੂਗਾ।
ਆਏ
ਪਹਿਲਾਂ ਕਾਕਾ ਦੋ, ਫੋਨ ਲਓ।
ਬਹੁਤ ਭੈੜਾ ਪੁੱਤ ਹੈ, ਬਹੁਤ ਭੈੜਾ ਪੁੱਤ ਹੈ।
ਆ ਡੋਗੀ ਆਈ ਕਰਾ ਡੋਗੀ।
ਡੋਗੀ।
ਇੱਧਰ ਆ ਰਬਾਬ।
ਲਾਡੂ ਜੀ, ਮੈਨੂੰ ਕਦੋਂ ਬਾਹਰ ਕੱਢੀ ਜਾਂਦਾ? ਬਾਹਰ ਲਾਉਣਾ ਪਿਆ, ਮੈਂ ਲਾਣਾ ਬਾਹਰ।
ਹੱਥ ਨਾ ਆਜੇ ਵਿੱਚ। ਪਾਪਾ ਕਹਿੰਦੇ ਮੈਂ ਚੱਲਿਆ।
ਚੱਲ ਆ ਗਿਆ, ਆ ਗਿਆ, ਆ ਗਿਆ, ਆ ਗਿਆ। ਇੱਥੇ ਹੀ ਹੋ ਤੁਸੀਂ, ਆਪ ਹੀ ਤਾਂ ਬਾਹਰ ਲਾਇਆ ਸੀ। ਚੱਲ ਅੰਦਰ ਆ ਜਾ।
ਉਂਗਲ ਫੜ ਲਿਆ, ਉਂਗਲ ਫੜ ਲਿਆ, ਪਾਪਾ ਨੂੰ ਜਾਣ ਨਹੀਂ ਦੇਣਾ ਆਪਾਂ।
ਲੈ ਆਉਂਗਾ, ਫੜ ਲੈ। ਚੱਲ ਫਿਰ ਅੰਦਰ ਚੱਲੀਏ। ਹਾਂ,
ਤੁਹਾਨੂੰ ਮੈਂ ਕਿਹਾ ਸੀ ਇਹਦੀ ਚੱਪਲ ਲੈ ਆਓ, ਬਾਹਰ ਬਾੜੀ ਚ ਗੇੜਾ ਕੱਢੇ ਹੁੰਦੇ ਆ।
ਦੇਖੀ ਬਾਹਰ ਖਿੱਚ ਕੇ ਲਈ ਜਾਂਦੀ ਲੈ।
ਨੰਗੇ ਪੈਰੀ।
ਨਹੀਂ, ਉੱਥੇ ਹੀ ਚੱਕ ਲਾਂਗੇ, ਪੱਕੇ ਪੱਕੇ ਚੱਲਦੇ ਆ।
ਚਲੋ।
ਹੈਂ ਲਾਡੂ? ਅੱਛਾ,
ਹਾਂ, ਕਿੱਥੇ ਚੱਲੀ ਆ ਮੈਡਮ? ਚੰਦੂ ਗੋਹੇ ਤੇ ਚੜਨਾ ਚੰਦੂ। ਹਾਏ, ਮੌਸਮ ਕਿੰਨਾ ਸੋਹਣਾ, ਸੱਚੀ ਮੌਸਮ ਬਹੁਤ ਸੋਹਣਾ ਏ, ਪਰ ਸੱਚੀ ਬੱਦਲ ਬੁੱਦਲ ਜੇ ਨਹੀਂ ਨਾ ਇੰਨੇ ਹੁੰਦੇ।
ਕਹਿੰਦੀ ਕਿੱਥੇ ਚੱਲਾਂ? ਲੈ ਪੈਰ ਧੋ ਦਾਂਗੇ, ਚੱਲ
ਦਰਖਤ, ਕਿਆ ਬਾਤਾਂ, ਸੱਚੀ ਬਹੁਤ ਸੋਹਣਾ। ਸਾਡੇ ਘਰ ਦੇ ਕੋਲੇ ਉਧਰ ਉਹ ਆਪਾਂ ਨੂੰ ਟੱਕਰਦੇ ਹੀ ਹੁੰਦੇ ਆ।
ਓਏ ਉੱਧਰ
ਕਿੱਧਰ ਚੱਲੀ ਜਾਂਦਾ ਚੁੰਦੂ? ਇੱਧਰ ਆ ਰਬਾਬ, ਇੱਧਰ ਆ।
ਇਹ ਕੀ ਕੀਤਾ ਸੀ? ਹਵਾ ਚ ਦਾ
ਕੀ ਕਰੀ ਨੰਗੇ ਪੈਰ ਫਿਰਦਾ ਵਾਂ? ਹਾਂਜੀ, welcome back to our YouTube channel. ਕਿਵੇਂ ਹੋ ਤੁਸੀਂ ਸਾਰੇ? ਤੇ ਅੱਜ ਆਪਾਂ ਸਮਾਨ ਲੈਣ ਲਈ ਆਏ ਸੀ ਤੇ ਉੱਥੇ ਆਪਾਂ ਫਿਰ ਸੋਚਿਆ ਚਲੋ ਕੁਲਚੇ ਖਾ ਲੈਂਦੇ ਆ ਤੇ ਕੁਲਚੇ ਖਾਂਦੇ ਆ, ਮੱਖਣ ਵਾਲੇ ਕੁਲਚੇ। ਤੇ ਮੇਰੇ ਘਰ ਵਾਲਾ ਪਿੱਛੇ ਆ ਰਿਹਾ ਏ। ਹੈ ਹੈ ਹੈ, ਆਜੋ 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 ਆਜੋ, ਮੈਨੂੰ ਕੱਲੀ ਨਹੀਂ ਛੱਡਦੇ। ਮੇਰਾ ਘਰ ਵਾਲਾ ਬੜਾ ਪਿਆਰਾ ਸੱਚੀ।
ਕਰੀਆ ਵੀ ਵਧੀਆ।
ਆ ਗਏ ਨਾਲ ਹੀ।
ਹੋਰ ਯਾਰ, ਭੁੱਖ ਬਹੁਤ ਲੱਗੀ ਸੀ।
ਜੀ ਨਹੀਂ ਲੱਗਿਆ ਮੇਰੇ ਕੋਲ, ਜੀ ਲੱਗਿਆ ਬੜਾ ਆਏ।
ਜਮਾ ਹੀ ਨਹੀਂ ਲੱਗਦਾ ਹੀ ਨਹੀਂ ਕਰੀਏ ਕੀ।
ਕੁਲਚੇ tasty ਲੱਗ ਰਹੇ ਆ ਹਨਾ ਪੂਰੇ।
ਬਹੁਤ ਵਧੀਆ ਬਣਾਉਂਦੇ, ਮੈਂ ਤਾਂ ਤਾਂ ਹੀ ਰੋਕਿਆ ਨਾ, ਮੈਨੂੰ ਪਤਾ ਸੀ।
ਹੋਰ ਜੀ ਕਰਦਾ ਸੀ ਸੱਚੀ ਖਾਣ ਦਾ ਬੜਾ, ਭੁੱਖ ਬਹੁਤ ਜ਼ਿਆਦਾ ਲੱਗੀ ਪਈ ਆ। ਹਰਦੀਪ ਤਾਂ ਐਨ ਚਮਕ ਰਿਹਾ, ਪੂਰੇ ਗੋਰੇ ਗੋਰੇ ਹੋਏ ਪਏ ਆ, ਪਤਾ ਨਹੀਂ ਆ।
ਮਾਸਟਰ ਚਾਰ ਕਰਦੇ, ਇੱਕ ਹੋਰ ਕਰ ਦੇ ਮੇਰਾ ਭਰਾ।
ਲੋ ਖਾ ਲਈਏ ਫਿਰ ਕੁਲਚੇ। ਕਿਰਪਾ ਕਰਕੇ ਤੁਸੀਂ ਆਪਣੀ Skin ਦਾ ਰਾਜ਼ ਦੱਸ ਸਕਦੇ ਹੋ? ਟੈਲ ਮੀ ਟਰੂਥ ਹੋ ਕੇ ਲਵ ਵੀ ਦੱਸ ਸਕਦੇ ਹੋ ਆਪਣੀ ਵਾਈਫ ਦਾ।
ਨਹੀਂ ਨਹੀਂ,
ਹਰਦੀਪ, ਕੀ ਅੱਜ ਕੱਲ੍ਹ ਤੁਸੀਂ ਜ਼ਿਆਦਾ ਕੌੜੀ ਜ਼ਬਾਨ ਨਹੀਂ ਬੋਲ ਰਹੇ? ਦੱਸੋ।
ਵਧੀਆ, ਬਸ ਆਪ ਹੀ ਹੋ ਗਿਆ।
ਐਵੇਂ ਨਹੀਂ ਆ, ਪਿਆਰ ਆ ਪਿਆਰ। ਅਰੇ ਜ਼ਬਾਨ ਚੋਂ ਦੱਸ ਦੋ, ਰੋਟੀ ਖਾਣੀ ਤਾਂ ਸ਼ਾਮ।
ਪਿਆਰ ਜ਼ਿਆਦਾ ਮਿਲ ਗਿਆ ਨਾ ਘਰ ਵਾਲੀ ਦਾ, ਤਾਂ ਕਰਕੇ ਹੋ ਗਿਆ। ਉਹਦੇ ਨਾਲ ਨਿਖਾਰ ਆ ਗਿਆ ਫੇਰ।
ਹਾਏ,
ਮਾਸਟਰ ਡਰ ਤਾਂ ਰਹਿੰਦਾ ਹੀ ਆ ਹਨਾ?
ਡਰ ਡਰ ਕੋਈ ਨਹੀਂ ਆ, ਰਿਐਲਿਟੀ ਆ, ਰਿਐਲਿਟੀ ਆ, ਕੁੱਟ ਪਊ।
ਡਰ ਰਹਿੰਦਾ ਘਰ ਵਾਲੀ ਦਾ।
ਚਲੋ ਜੀ, ਕੁਲਚੇ ਬਣਵਾ ਕੇ ਖਾਈਏ, ਸੱਚੀ ਬਹੁਤ ਜੀ ਕਰੀ ਜਾਂਦਾ ਵਾ।
ਭੁੱਖ ਬਹੁਤ ਲੱਗੀ, ਸਹੀ ਗੱਲ ਆ।
ਖਾਈਏ ਫਿਰ ਆਪਾਂ।
ਵੱਡੀ ਸਿਆਣੀ ਹੈ।
ਹਾਂਜੀ, ਕੁਲਚੇ ਕੁਲਚੇ ਖਾ ਕੇ ਵਿਹਲੇ ਹੋ ਗਏ, ਹੁਣ ਆਪਾਂ ਤੁਰ ਪਿਆ ਪਿੰਡ ਨੂੰ। ਪਿੱਛੇ ਕਾਕੇ ਦੀ ਫੋਨ ਤੇ ਲੱਗੀ ਹੋਈ ਆ ਤੇ ਹਰਦੀਪ ਇੱਧਰ।
ਮੈਂ ਗੱਡੀ ਚਲਾਉਣ ਲੱਗਿਆ ਆ।
ਉੱਥੇ ਲਵਾ ਲੈਣਾ ਯਾਰ ਆਪਾਂ ਗੱਡੀ ਜਿੱਥੇ ਪੱਕਾ। ਤੇ ਰਬਾਬ ਘਰੇ ਆ ਜੱਗੀ ਦੀਦੀ ਦੇ ਕੋਲੇ, ਤੇ ਮੈਂ ਕਿਹਾ ਚਲੋ ਵਧੀਆ ਵਾ, ਸਮਾਨ ਸਮੂਨ ਖਰੀਦਦੇ, ਤੁਹਾਨੂੰ ਪਤਾ ਫਿਰ ਹਨਾ ਬਹੁਤ ਜ਼ਿਆਦਾ ਹੁੰਦਾ ਵਾ, ਬਜਲਿੰਗ ਜੇ ਹੋ ਜਾਂਦੀ ਆ। ਫਿਰ ਮੈਂ ਕਿਹਾ ਚਲੋ ਕਾਹਦੇ ਵਾਸਤੇ ਜਵਾਕੜੀ ਨੂੰ ਐਵੇਂ ਖੱਜਲ ਖੁਆਰ ਕਰਨਾ ਵਾ।
ਗਰਮੀ ਬਹੁਤ ਆ ਬਾਕੀ।
ਗਰਮੀ ਬਹੁਤ ਆ, ਮੇਨ ਕੰਮ ਤਾਂ ਗਰਮੀ ਦਾ ਨਾ, ਗਰਮੀ ਮੰਨਦੀ ਵੀ ਬਹੁਤ, ਏਸੀ ਬਿਨਾਂ ਤਾਂ ਉਹ ਬਹਿੰਦੀ ਨਹੀਂ ਮੈਡਮ। ਤੇ ਚਲੋ ਠੀਕ ਹੋ, ਫਿਰ ਆਪਾਂ ਹੁਣ ਘਰੇ ਜਾ ਕੇ ਮਿਲਦੇ ਹਾਂ। ਜੇ ਕੁਝ ਖਾਣੇ ਪੀਣਾ ਤਾਂ ਤੁਹਾਨੂੰ ਦਿਖਾਵਾਂਗੇ, ਨਹੀਂ ਤਾਂ ਫਿਰ ਘਰੇ ਜਾ ਕੇ ਤਾਂ ਆਪਾਂ ਮਿਲਾਂਗੇ ਮਿਲਾਂਗੇ। ਹੁਣ ਕੀ ਪੀਣ ਲੱਗੇ ਆ?
ਦਿਖਾਇਆ ਨਹੀਂ ਤੁਸੀਂ?
ਗੋਲੀ ਵਾਲਾ ਪੱਤਾ ਪੀਣ ਲੱਗਿਆ ਜੀ ਆਪਾਂ ਹੁਣ। ਇੰਜੋਇਮੈਂਟ ਬਹੁਤ ਹੋ ਰਿਹਾ ਹੈ।
ਰਾਜੇ ਪਾਤਸ਼ਾਹ ਆਂਟੀ ਨੂੰ।
ਹਾਂਜੀ ਆਂਟੀ, ਹਾਂਜੀ ਆਂਟੀ,
ਢੁੱਲੂ ਜਿਹਾ ਬਰਾਬਰ ਬਹਿ ਗਿਆ। ਕਮਲ ਕੀ ਕਰਦੇ ਆ?
ਹਾਂਜੀ ਆਂਟੀ, ਹਾਂਜੀ ਆਂਟੀ।
ਰਬਾਬ ਵੀ ਨਾਲ ਕਰੀ ਜਾਂਦੀ ਆ।
ਪੀਕੋ ਕਰਾਉਣੀ ਆ ਚੁੰਨੀ ਨੂੰ।
ਪੀਕੋ ਕਰਾਉਣੀ ਆ।
ਕਦੋਂ ਚੈੱਕ ਲੈ ਕੇ ਜਾਣੀ ਆਂਟੀ?
ਮੈਨੂੰ ਕੱਲ ਨੂੰ ਚਾਹੀਦੀ ਆ।
ਕੱਲ ਨੂੰ ਕਿੰਨੇ ਕੁ ਵਜੇ ਤੱਕ?
ਮਮਾ ਸਟਾਰਟ ਤਾਂ ਕਰ ਲਓ।
ਕਿੰਨੇ ਕੁ ਵਜੇ ਤੱਕ?
ਬਹਿ ਗਈ ਅੰਮਾ ਆਵੇ ਚੜ ਕੇ ਵਿੱਚ।
9 ਵਜੇ ਤਾਈਂ ਦੇ ਦੇ।
ਰਬਾਬ ਕੀ ਕਰਦਾ?
ਆਂਟੀ ਨਹੀਂ, ਮੈਂ ਸਨੀਆ ਤੇ ਜਾਣਾ ਕੱਲ ਨੂੰ ਇਹਨਾਂ ਦੇ ਤੇ।
ਹੈਂ?
ਕੱਲ ਨੂੰ 8 ਤੱਕ ਮਿਲੂਗੀ।
ਹੋਰ ਫਿਰ ਮੈਂ ਤਾਂ ਜਾਣਾ ਸੀਗਾ ਕੱਲ।
ਨਹੀਂ ਆਂਟੀ, 8 ਤੱਕ।
ਰਬਾਬ ਕੀ ਕਰਦਾ?
ਤੇ ਹੁਣ ਕਰਦੀ
ਥ੍ਰੈਡਿੰਗ ਕਰਦਾ?
ਨਹੀਂ ਆਂਟੀ, ਮੈਂ ਹੁਣ ਕੱਪੜੇ ਸਿਉਣੀ ਹੈਗੀ ਆ, ਥਰੈਡਿੰਗ ਕਰਾਉਣ ਲੱਗ।
ਥ੍ਰੈਡਿੰਗ ਕਰਦੀ ਰਬਾਬ ਵੀ?
ਆ ਬੂੜੇ ਕੀ ਆਂਟੀ ਨੂੰ ਪੁੱਛ ਲੈ।
ਕੀ?
ਆ ਬੂੜੇ ਕੀ ਨੂੰ
ਥ੍ਰੈਡਿੰਗ।
ਬੂੜੇ ਕੀ?
ਜਿਹੜੀ ਆਹ ਨੀ ਆਂਟੀ।
ਆ ਜਵੇਰ ਦੀ ਕਰਦੀ ਇਹ ਪੀਕੋ ਕਰਦੀ ਆ?
ਹਾਂ ਹਾਂ, ਇਹ ਕਰ ਦੂਗੀ। ਹਾਂ ਹਾਂ ਹਾਂ।
ਨਹੀਂ, ਸਾਡੇ ਕੰਮਾਂ ਵਿੱਚ ਕਿੱਥੋਂ
ਨੇਲ ਪੇਂਟ ਰੋਜ਼ ਨੇਲ ਪੇਂਟ ਲਵਾ ਲਿਆ ਕਰ।
ਅਸੀਂ ਆਈਆਂ ਕਮਾਉਣ ਵਾਲੇ ਜੱਟ ਆਂ।
ਰਬਾਬ, ਓ ਰਬਾਬ ਪੁੱਤ ਬੁਲਾਉਂਦਾ ਨਹੀਂ ਹੁਣ।
ਬੜਾ।
ਥੱਲੋਂ ਦੀ ਦੇਖੋ, ਥੱਲੋਂ ਦੀ। ਕੀ ਕਰਦੇ ਪਏ ਆ ਤੁਸੀਂ?
ਉਹ ਕੁੜੀ ਦੇ ਦੇ ਵੀ
ਥ੍ਰੈਡਿੰਗ ਕਰਦੇ ਪਏ ਆ? ਮੰਮਾ ਦੀ ਕਰਦੇ ਪਏ ਆ?
ਸੱਤ
ਕਿਹਦੇ ਕਰਦਾ?
ਮੇਰੀ ਗੱਲ ਸੁਣੀ, ਇਹਨੇ ਵੀਡੀਓ ਬਣਾ ਕੇ ਪਾਈ ਦੇਖੀ ਆ ਇਹਦੀ।
ਖੁੱਲ੍ਹਾ ਹੈ।
ਹਾਂਜੀ, ਕਿਵੇਂ ਹੋ ਹਰਦੀਪ ਜੀ?
ਠੀਕ ਹੈ, ਠੀਕ ਆ। ਹੋਰ ਸਾਰੇ ਠੀਕ ਹੋ?
ਵਧੀਆ ਵਧੀਆ। ਹਾਂਜੀ, ਸਾਰੇ ਜਾਣੇ ਕਿਵੇਂ ਹੋ ਤੁਸੀਂ?
ਬਸ ਠੀਕ ਆ।
ਹਾਂਜੀ, ਤੇ ਜਿਵੇਂ ਹਨਾ ਤੁਹਾਨੂੰ ਤੁਸੀਂ ਵਲੌਗ ਵਿੱਚ ਦੇਖਿਆ ਹੀ ਆ, ਆਪਾਂ ਸਮਾਨ ਲੈ ਕੇ ਆਏ ਆ ਸਾਰਾ ਦੁਕਾਨ ਦਾ, ਤੇ ਫਿਰ ਮੈਂ ਕਿਹਾ ਚਲੋ ਆਪਾਂ ਵਲੌਗ ਵੀ ਬਣਾ ਹੀ ਲਈਏ ਥੋੜਾ ਜਿਹਾ। ਘਰ ਤਾਂ ਆਪਾਂ ਮਤਲਬ ਕੱਲ ਆ ਗਏ ਸੀਗੇ ਸਮਾਨ ਸਮੂਨ ਲੈ ਕੇ ਦੀਦੀ ਦੇ ਕੋਲ, ਤੇ ਫਿਰ ਉਸ ਤੋਂ ਬਾਅਦ ਵਿੱਚ ਦੀਦੀ ਕੋਲ ਤੁਹਾਨੂੰ ਪਤਾ ਫਿਰ ਅਸੀਂ ਰਹਿਣਾ ਤਾਂ ਪੈਂਦਾ ਹੀ ਆ ਸਾਨੂੰ, ਇਹ ਨਹੀਂ ਹੈਗਾ ਵੀ ਅਸੀਂ ਰਵਾਂਗੇ ਨਹੀਂ ਉੱਥੇ। ਤਾਂ ਫਿਰ ਇਸ ਲਈ ਅਸੀਂ ਲੇਟ ਹੋ ਗਏ ਤੇ ਅੱਜ ਆਪਣੇ ਘਰ ਇੱਥੇ ਆਏ ਆ ਆਪਣੇ ਪਿੰਡ, ਤਾਂ ਹੁਣ ਆਏ ਆ। ਤਾਂ ਹੁਣ ਆਪਾਂ ਫਿਰ ਨਹਾ ਨੂਹ ਕੇ ਸਾਰਾ ਕੰਮ ਕੁਮ ਕਰਕੇ ਫ੍ਰੀ ਹੋ ਕੇ ਹੁਣ ਬੈਠੇ ਆ। ਤੇ ਕੰਮ ਕਰਨ ਵਾਲੇ ਸੱਚੀ ਘਰ ਦੇ ਕੱਲ੍ਹ ਨੂੰ ਕੱਪੜੇ ਲੀੜੇ ਬਹੁਤ ਜ਼ਿਆਦਾ ਹੋਏ ਪਏ ਆ।
ਕੰਮ ਵਧ ਹੀ ਜਾਂਦਾ ਫਿਰ।
ਹੋਰ ਤੇ ਤੁਹਾਨੂੰ ਸਾਡੇ ਵਲੌਗ ਕਿਵੇਂ ਲੱਗਦੇ ਆ, ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ।
ਨਾ ਪੁੱਤ,
ਤੇ ਇੱਕ भैया ने कमेंट किया था तो बोला था कि आप हिंदी में व्लॉग बनाया करो, तो बिल्कुल हम हिंदी में व्लॉग बनाएंगे। ਤਾਂ ਪੰਜਾਬੀਆਂ ਨੂੰ ਵੀ ਪਤਾ ਲੱਗ ਹੀ ਗਿਆ ਹੋਣਾ। ਤਾਂ ਉਹਨਾਂ ਦੀ ਸਪੈਸ਼ਲ ਡਿਮਾਂਡ ਸੀਗੀ ਤੇ ਵੀ ਹਿੰਦੀ 'ਚ ਬਣਾਇਆ ਕਰੋ ਵਲੌਗ। ਤਾਂ ਹਾਂਜੀ, ਆਪਾਂ ਜ਼ਰੂਰ ਬਣਾਇਆ ਕਰਾਂਗੇ ਹਿੰਦੀ 'ਚ ਵਲੌਗ। ਤਾਂ ਥੋੜੀ ਮਤਲਬ ਸੈਟਿੰਗ ਜੀ ਕਰ ਲਈਏ, ਘਰ ਦੇ ਕੰਮ ਕੁੰਮ ਦੇ ਜਿਹੜੇ ਆਪਣੇ ਹੈਗੇ ਆ, ਉਹ ਰਹਿੰਦੇ ਰੁੰਦੇ ਜੇ ਉਹ ਕੰਪਲੀਟ ਕਰ ਲਈਏ। ਤੇ ਤੁਹਾਨੂੰ ਪਤਾ ਹੀ ਹੈ ਜਿਵੇਂ ਸਾਉਣ ਦਾ ਤਿਉਹਾਰ ਸ਼ੁਰੂ ਹੋ ਗਿਆ ਤੇ ਆਪਣੀ ਦੁਕਾਨ ਤੇ ਬੰਗਾ ਬੁੰਗਾ ਆ ਗਈਆਂ ਵਾ, ਤੇ ਜ਼ਰੂਰ ਪਹੁੰਚੋ ਸਾਰੇ ਜਾਣੇ ਜਿਹੜੇ ਜਿਹੜੇ ਵਲੌਗ ਦੇਖਦੇ ਆ ਸਾਡੇ ਨੀਅਰ ਨੀਅਰ ਦੇ।
ਪਹੁੰਚਣ ਦੀ ਕਿਰਪਾਲਤਾ ਕਰਿਓ, ਸਾਰੇ ਪਹੁੰਚੋ, ਠੀਕ ਹੈ ਜੀ। ਤੇ ਬਾਕੀ ਸੌਣ ਦੇ ਆਪਾਂ ਲਾਵਾਂਗੇ ਉੱਥੇ ਜਾ ਕੇ ਦੁਕਾਨ ਦੇ ਵਿੱਚ ਸਾਰੀ ਵੀਡੀਓ ਵਲੌਗ ਫੇਰ ਪਾਵਾਂਗੇ ਬਣਾ ਕੇ, ਠੀਕ ਹੈ ਜੀ।
ਹਾਂਜੀ, ਤੇ ਹੁਣ ਆਪਾਂ ਵਲੌਗ the and ਆ ਜਿਹੜਾ ਇੱਥੇ ਹੀ ਕਰਦੇ ਆ, ਕਿਉਂਕਿ ਹਨਾ ਹੁਣ ਅਸੀਂ ਰੋਟੀ ਰੂਟੀ ਖਾਣੀ ਆ, ਭੁੱਖ ਲੱਗੀ ਹੋਈ ਆ ਸਾਨੂੰ। ਤੇ ਵਲੌਗ the and ਆਪਾਂ ਇੱਥੇ ਕਰਦੇ ਆ, ਮਿਲਦੇ ਆ ਆਪਾਂ ਨੈਕਸਟ ਵਲੌਗ ਦੇ ਵਿੱਚ। ਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਰੱਖਿਓ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਲਾਈਕ ਕਰਨਾ ਕਦੇ ਵੀ ਨਾ ਭੁੱਲਿਓ। ਤੇ ਇੱਕ ਤੁਹਾਨੂੰ ਦੱਸਦੇ ਆ, ਕਈਆਂ ਨੂੰ ਨਹੀਂ ਪਤਾ ਹੈਗਾ ਵੀ ਜਿਹੜਾ ਤੁਸੀਂ ਰਬਾਬ ਵਾਲ ਬਹੁਤ ਪੱਟਤੇ, ਹਾਏ ਤੇਰਾ ਥੱਪੜ ਪਏ ਨਾ। ਹਰਦੀਪ ਰੋਕ ਦੋ, ਦਵਾਈ ਦਿਓ ਹਰਦੀਪ।
ਨਾ ਨਾ,
ਇੱਕ ਚੀਜ਼ ਕਿਸੇ ਨੂੰ ਪਤਾ ਨਹੀਂ ਹੈਗਾ, ਤੁਸੀਂ ਇਕੱਲਾ ਸਬਸਕ੍ਰਾਈਬ ਕਰ ਲੈਂਦੇ ਹੋ ਤਾਂ ਉਹਨਾਂ ਦੇ ਕੋਲ ਵਲੌਗ ਨਹੀਂ ਪਹੁੰਚਦਾ ਆਪਣਾ, ਹਨਾ ਹਰਦੀਪ? ਤੁਸੀਂ ਬੈਲ ਆਈਕਨ ਜ਼ਰੂਰ ਨੱਪਿਆ ਕਰੋ।
ਬੈਲ ਆਈਕਨ ਵੀ ਨੱਪਿਆ ਕਰੋ,
ਸਾਨੂੰ ਕਈ ਜਦੋਂ ਮਿਲਦੇ ਆ ਤਾਂ ਉਹ ਦੱਸਦੇ ਆ ਕਿ ਸਾਡੇ ਕੋਲ ਤੁਹਾਡਾ ਵਲੌਗ ਨਹੀਂ ਪਹੁੰਚਦਾ। ਤਾਂ ਜਿਹੜੇ ਤੁਸੀਂ ਵਲੌਗ ਦਾ ਆਈਕਨ ਹੁੰਦਾ ਨਾ, ਮਤਲਬ ਉਹ ਘੰਟੀ ਹੈ ਨਾ, ਉਹ ਜ਼ਰੂਰ ਨੱਪਿਆ ਕਰੋ ਤੇ ਉਹਦੇ ਨਾਲ ਤੁਹਾਡੇ ਕੋਲ ਵਲੌਗ ਜਦੋਂ ਹੀ ਪਾਉਂਦੇ ਆ ਆਪਾਂ ਤਾਂ ਉਹਦੀ ਤੁਹਾਡੇ ਕੋਲ ਵਲੌਗ ਜ਼ਰੂਰ ਪਹੁੰਚਦਾ ਕਰੂਗਾ।
ਘੰਟੀ, ਨਾਲੇ ਵਲੌਗ ਪਹੁੰਚਣਗੇ, ਨਾਲੇ ਜੋ ਵੀ ਸ਼ਾਰਟ ਸ਼ਾਰਟ ਵੀਡੀਓ ਪਾਵਾਂਗੇ ਉਹ ਵੀ ਸਾਰੀਆਂ ਪਹੁੰਚਣਗੀਆਂ ਤੁਹਾਡੇ।
ਹਾਂ, ਤੇ ਬਾਕੀ ਆਪਣੀ ਸ਼ਾਰਟ videos ਨੂੰ ਬਹੁਤ ਪਿਆਰ ਮਿਲਦਾ ਹੈ, ਉਹਦੇ ਲਈ ਧੰਨਵਾਦ ਤੇ ਇੱਦਾਂ ਹੀ ਪਿਆਰ ਦਿੰਦੇ ਰਹੋ। ਤੇ ਮਿਲਦੇ ਆਪਾਂ ਨੈਕਸਟ ਵਲੌਗ 'ਚ।
ਬਾਏ ਕਰ ਦੋ ਪੁੱਤ, ਬਾਏ।